ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਆ ਹੁਣੇ ਹੁਣੇ ਮੈਂ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖੀ ਸੀ, ਢਾਡੀ ਬੀਬੀ ਦਲੀ ਦਲੇਰ ਕੌਰ ਖਾਲਸਾ ਜੀ, ਜਿਹੜੇ ਕਿਤੇ ਪ੍ਰੋਗਰਾਮ ਕਰਨ ਵਾਸਤੇ ਗਏ ਸੀ ਅਤੇ ਉੱਥੇ ਕੁਛ ਲੋਕਾਂ ਨੇ ਭਾਈ ਜੀਵਨ ਸਿੰਘ ਦੇ ਬਾਰੇ, ਉਹਨਾਂ ਦੀ ਸ਼ਹੀਦੀ ਨੂੰ ਲੈ ਕੇ ਕੁਛ ਵਿਚਾਰ ਸਟੇਜ 'ਤੇ ਜੋ ਵੀ ਬੀਬੀ ਦਲੀ ਦਲੇਰ ਕੌਰ ਨੇ ਕਹੇ ਹੋਣਗੇ ਵੀ ਸਰਸਾ ਦੇ ਉੱਪਰ ਉਹਨਾਂ ਦੀ ਬਹਾਦਰੀ ਅਤੇ ਚਮਕੌਰ ਦੇ ਵਿੱਚ ਕਲਗੀ ਤੋੜਾ ਭਾਈ ਸੰਗਤ ਸਿੰਘ ਨੂੰ ਕਲਗੀਧਰ ਜੀ ਦੇ ਕੇ ਅਤੇ ਆਪ ਚਮਕੌਰ ਨੂੰ ਸਦਾ ਵਾਸਤੇ ਛੱਡ ਗਏ। ਉੱਥੇ ਬੀਬੀ ਦਲੇਰ ਕੌਰ ਦੇ ਕਹਿਣ ਮੁਤਾਬਕ ਕੁਛ ਸ਼ਰਾਰਤੀ ਅਨਸਰ ਕਹਿ ਸਕਦੇ ਹਾਂ, ਉਹਨਾਂ ਨੇ ਉੱਠ ਕੇ ਕੁਛ ਗਲਤ ਅਲਫਾਜ਼ ਯੂਜ਼ ਕੀਤੇ ਹੋਣਗੇ ਜਾਂ ਵਾਧਾ ਘਾਟਾ, ਵੈਸੇ ਮੈਨੂੰ ਸਾਰੀ ਗੱਲ ਦਾ ਨਹੀਂ ਪਤਾ। ਮੈਂ ਤਾਂ ਦਲੇਰ ਕੌਰ ਜੀ ਦੇ ਖਾਲੀ ਜਿਹੜੇ ਬਿਆਨ ਮੈਂ ਸੁਣੇ ਨੇ ਸੋਸ਼ਲ ਮੀਡੀਆ 'ਤੇ, ਉਹਦੇ ਆਧਾਰ 'ਤੇ ਹੀ ਗੱਲ ਕਰਦਾ। ਜੋ ਵੀ ਉਹਨਾਂ ਨੇ ਕੁਛ ਗਲਤ ਇਹਨਾਂ ਦੇ ਨਾਲ ਬਿਹੇਵ ਕੀਤਾ, ਕਿਸੇ ਵੀ ਗੱਲ ਨੂੰ ਸਾਰਿਆਂ ਦੇ ਸਾਹਮਣੇ ਜਾਂ ਸਮਾਜ ਦੇ ਸਾਹਮਣੇ ਜਾਂ ਕਿਸੇ ਜਥੇ ਦੇ ਪ੍ਰਤੀ ਕਹਿਣਾ, ਆਹ ਘਟਨਾ ਇਤਿਹਾਸ ਦੀ ਇੱਥੇ ਵਾਪਰੀ, ਉੱਥੇ ਵਾਪਰੀ, ਉਹ ਸਾਰਿਆਂ ਨਾਲੋਂ ਚੰਗਾ ਪਹਿਲਾਂ ਇਤਿਹਾਸ ਦੀ ਘੋਖ ਕਰ ਲੈਣੀ ਚਾਹੀਦੀ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਕਰਤਾ ਚੂੜਾਮਣੀ ਕਵੀ ਸੰਤੋਖ ਸਿੰਘ ਨੇ, ਮੈਂ ਅਜੇ ਪਰਸੋਂ ਹੀ ਪੜ੍ਹ ਰਿਹਾ ਸੀ, ਭਾਈ ਜੀਵਨ ਸਿੰਘ ਜੀ ਦੀ ਸ਼ਹੀਦੀ ਜਿਹੜੀ ਹੈ ਉਹ ਸਰਸਾ ਦੇ ਕੰਢੇ ਲਿਖੀ ਹੈ। ਜਦੋਂ ਬਾਬਾ ਅਜੀਤ ਸਿੰਘ ਜੰਗ ਕਰ ਰਹੇ ਸੀ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾ ਦੇ ਕੰਢੇ ਇੰਤਜ਼ਾਰ ਕਰਦੇ ਸੀ ਅਤੇ ਭਾਈ ਜੀਵਨ ਸਿੰਘ ਨੂੰ ਭੇਜਿਆ ਸੀ ਵੀ ਤੁਸੀਂ ਉਹਨਾਂ ਨੂੰ ਲੈ ਕੇ ਆਓ ਅਜੀਤ ਸਿੰਘ ਨੂੰ। ਉੱਥੇ ਵੈਰੀਆਂ ਦਾ ਬੜਾ ਭਾਰੀ ਹਮਲਾ ਹੋਇਆ, ਜੰਗ ਹੋਈ ਅਤੇ ਉੱਥੇ ਭਾਈ ਜੀਵਨ ਸਿੰਘ ਨੇ ਬੜੀ ਬਹਾਦਰੀ ਨਾਲ ਲੜ ਕੇ ਬਾਬਾ ਅਜੀਤ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਭੇਜਿਆ ਅਤੇ ਆਪ ਉਸ ਜੰਗ ਦੇ ਵਿੱਚ ਬੜੀ ਲਾਸ਼ਾਨੀ ਸ਼ਹਾਦਤ ਦਿੱਤੀ। ਅਤੇ ਮਹਾਨ ਕੋਸ਼ ਦੇ ਲਿਖਾਰੀ ਕਾਹਨ ਸਿੰਘ ਜੀ, ਉਹਨਾਂ ਨੇ ਸੰਗਤ ਸਿੰਘ ਨੂੰ ਕਈ ਜਗ੍ਹਾ, ਮੈਂ ਇਹ ਗੱਲ ਤਾਂ ਮੈਂ ਕਹਿ ਰਿਹਾ ਹਾਂ, ਕਈ ਵਾਰ ਨਾ ਸੰਗਤ ਸਿੰਘ ਨੂੰ ਅਤੇ ਭਾਈ ਜੀਵਨ ਸਿੰਘ ਨੂੰ ਭਰਾ ਵੀ ਲਿਖਿਆ। ਮਹਾਨ ਕੋਸ਼ ਦੇ ਵਿੱਚ ਸੰਗਤ ਸਿੰਘ ਨੂੰ ਦੱਸਿਆ ਵੀ ਇਹ ਛੱਤਰੀਆਂ ਦਾ ਮੁੰਡਾ ਸੀ।
ਅਤੇ ਇਸ ਤਰ੍ਹਾਂ ਕਰਕੇ ਬੜੀਆਂ ਗੱਲਾਂ ਦਾ ਮਤਭੇਦ ਜਿਹਾ, ਪਰ ਮੈਂ ਤਾਂ ਇੱਕ ਬੇਨਤੀ ਕਰਨਾ ਕਰਨੀ ਚਾਹੁੰਦਾ ਵੀ ਇਹ ਚੀਜ਼ਾਂ ਸਾਡੇ ਪੰਥ ਨੂੰ, ਸਾਡੀ ਕੌਮ ਨੂੰ ਜੋ ਹੈ ਉਚਾਈਆਂ ਵੱਲ ਨਹੀਂ ਲੈ ਕੇ ਜਾ ਰਹੀ। ਸਾਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਇਹ ਜਿਹੜੀ ਸਾਡੀ ਕੱਟੜਵਾਦ ਹੈ ਨਾ, ਇਹਨੇ ਬੇੜਾ ਗਰਕ ਕੀਤਾ, ਇਹਨੇ ਘਾਣ ਕੀਤਾ। ਜੇ ਕਿਸੇ ਜਥੇ ਨਾਲ ਕੋਈ ਗੱਲ ਕਰਨੀ ਹੈ ਤਾਂ ਇਤਿਹਾਸਕ ਤੱਥ ਲੈ ਕੇ ਗੱਲ ਕਰਨੀ ਚਾਹੀਦੀ ਹੈ, ਐਵੇਂ ਨਹੀਂ ਸਿੱਧੇ, ਕਿਉਂਕਿ ਕੋਈ ਜ਼ਰੂਰੀ ਨਹੀਂ ਹੈ ਵੀ ਜੇ ਕਿਸੇ ਨੇ ਲਿਖ ਦਿੱਤਾ ਸੰਗਤ ਸਿੰਘ ਨੂੰ, ਭਾਈ ਜੀਵਨ ਸਿੰਘ ਨੂੰ ਕਲਗੀ ਤੋੜਾ ਦਿੱਤਾ, ਉਹ ਲਿਖਿਆ ਕਿਹਨੇ ਹੈ? ਜੇ ਕਿਸੇ ਨੇ ਕੋਈ ਛੋਟਾ ਮੋਟਾ ਟਰੈਕਟ ਲਿਖਤਾ ਜਾਂ ਛੋਟਾ ਮੋਟਾ ਕੋਈ ਆਪਣੀ ਮਰਜ਼ੀ ਨਾਲ ਕਿਤਾਬ ਲਿਖ ਦਿੱਤੀ ਹੈ ਅਤੇ ਉਹ ਕੋਈ ਬਹੁਤ ਵੱਡਾ ਕੋਈ ਪੰਥ ਪ੍ਰਮਾਣਿਤ ਇਤਿਹਾਸਕਾਰ ਹੋ ਗਿਆ, ਕੋਈ ਜ਼ਰੂਰੀ ਨਹੀਂ। ਕੋਈ ਇਸੇ ਤਰ੍ਹਾਂ ਦਾ ਹੀ ਬੰਦਾ ਹੋ ਸਕਦਾ ਜਿਹਨੇ ਉਹ ਕਿਤਾਬ ਲਿਖ ਦਿੱਤੀ, ਥੋੜ੍ਹਾ ਜਿਹਾ ਸਮਾਂ ਪੁਰਾਣੀ ਹੋ ਗਈ, ਉਹਦੇ 'ਚ ਲਿਖਿਆ ਹੋਇਆ। ਪਰ ਜੇ ਪ੍ਰਮਾਣਿਤ ਇਤਿਹਾਸਾਂ ਦਾ ਗੱਲ ਕਰੀਏ, ਉੱਥੇ ਕਿਤੇ ਵੀ ਇਹ ਜ਼ਿਕਰ ਨਹੀਂ ਆਉਂਦਾ। ਇਸ ਵਾਸਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਸਾਨੂੰ ਬਾਜ਼ ਆਉਣਾ ਚਾਹੀਦਾ। ਅੱਗੇ ਹੀ ਸਾਡੀ ਕੌਮ ਦਾ ਜਿਹੜਾ ਪ੍ਰਚਾਰ ਉਹ ਦਿਨੋਂ ਦਿਨ ਨਿਘਾਰ ਵੱਲ ਨੂੰ ਜਾ ਰਿਹਾ ਅਤੇ ਜਿਹੜੇ ਪ੍ਰਚਾਰ ਕਰਦੇ ਨੇ ਅਤੇ ਉਹਨਾਂ ਦੇ ਉੱਤੇ ਵੀ ਇਸ ਤਰ੍ਹਾਂ ਦੇ ਹਮਲੇ ਹੋਣੇ ਜਾਂ ਇਸ ਤਰ੍ਹਾਂ ਦੀਆਂ ਮਾੜੀਆਂ ਗੱਲਾਂ ਹੋਣੀਆਂ, ਇਹ ਜੋ ਹੈ ਬਹੁਤ ਹਿਰਦੇ ਨੂੰ ਦੁੱਖ ਦਿੰਦੀਆਂ ਨੇ। ਇਸ ਵਾਸਤੇ ਸਾਰੇ ਪੰਥ ਨੂੰ, ਸਾਰੀ ਕੌਮ ਨੂੰ ਬੀਬੀ ਦਲੇਰ ਕੌਰ ਦੇ ਨਾਲ ਖੜ੍ਹੇ ਹੋਣਾ ਚਾਹੀਦਾ। ਵੈਸੇ ਦਲੇਰ ਕੌਰ ਜੀ ਨੂੰ ਅੱਜ ਤੱਕ, ਇਹ ਬੀਬੀ ਦਲੇਰ ਕੌਰ ਵੀ ਦੱਸ ਸਕਦੇ ਨੇ, ਅੱਜ ਤੱਕ ਨਾ ਅਸੀਂ ਮਿਲੇ ਹਾਂ ਨਾ ਕਦੇ, ਔਰ ਸਿੱਧੇ ਸਿੱਧੇ ਕਈ ਵਾਰਾਂ ਕਿਉਂਕਿ ਸਟੇਜਾਂ ਦੇ ਸਾਡੇ ਵੀ ਰੁਝੇਵੇਂ ਨੇ, ਉਹਨਾਂ ਦੇ ਵੀ ਰੁਝੇਵੇਂ ਨੇ, ਅਸੀਂ ਇੱਕ ਦੂਸਰੇ ਨੂੰ ਮਿਲੇ ਹੀ ਨਹੀਂ। ਸ਼ਾਇਦ ਉਹਨਾਂ ਨੇ ਮੈਨੂੰ ਨਹੀਂ ਸੁਣਿਆ ਹੋਣਾ, ਮੈਂ ਉਹਨਾਂ ਨੂੰ ਕਦੇ ਨਹੀਂ ਸੁਣਿਆ। ਪਰ ਜਿਹੜੀ ਗੱਲ ਸੱਚ ਦੀ ਹੈ ਜਾਂ ਸੱਚਾਈ ਦੀ, ਉਹਨੂੰ ਕਹਿਣਾ ਸਾਡਾ ਸਭ ਦਾ ਫਰਜ਼ ਬਣਦਾ। ਇਸ ਵਾਸਤੇ ਸਾਰਾ ਸਾਰੀ ਕੌਮ, ਸਾਰਾ ਪੰਥ, ਪੰਥ ਦੇ ਦਰਦੀ ਉਹਨਾਂ ਨੂੰ ਜੋ ਹੈ ਇਹ ਜੋ ਵੀ ਘਟਨਾ ਹੋਈ ਹੈ ਬੀਬੀ ਦਲੇਰ ਕੌਰ ਦੇ ਕਹਿਣ ਦੇ ਮੁਤਾਬਕ ਇਹ ਚੰਗੀ ਨਹੀਂ ਹੋਈ, ਇਹਦੇ ਬਾਰੇ ਆਵਾਜ਼ ਚੁੱਕਣੀ ਚਾਹੀਦੀ, ਇਹਦਾ ਕੋਈ ਨਾ ਕੋਈ ਫੈਸਲਾ ਇਹਦਾ ਹੋਣਾ ਚਾਹੀਦਾ। ਸੋ ਆਸ ਕਰਦਾ ਸਾਰੀਆਂ ਸੰਗਤਾਂ ਜੋ ਹੈ ਉਹ ਆਪਣੇ ਵਿਚਾਰ ਇਸ ਘਟਨਾ ਦੇ ਪ੍ਰਤੀ ਜ਼ਰੂਰ ਦੇਣਗੀਆਂ। ਆਪਣਾ ਸਭ ਦਾ ਇਹ ਫਰਜ਼ ਹੈ ਕਿ ਆਪਾਂ ਉਹਨਾਂ ਦੇ ਹੱਕ ਵਿੱਚ ਬੋਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।